ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਟੈਸਟ ਬਹੱਤਰ, ਟੈਸਟ ਨੰਬਰ ਬਹੱਤਰ, ਜਿਹੜਾ ਕਿ ਸੰਖਿਆਵਾਂ ਦੇ ਉੱਤੇ ਆ, ਪਿਛਲੇ ਸਾਲਾਂ ਦੇ ਪੇਪਰਾਂ ਦੇ ਵਿੱਚੋਂ ਟੈਸਟ ਪਾਇਆ ਗਿਆ, ਤਾਂ ਉਹ ਬੇਟਾ ਕਰਨ ਲੱਗੇ ਆ। ਪਹਿਲਾ ਸਵਾਲ ਕਰਨ ਲੱਗੇ ਆ ਇਹਦਾ ਬਹੱਤਰ ਨੰਬਰ ਟੈਸਟ ਦਾ। ਕਹਿੰਦਾ ਅਲੱਗ-ਅਲੱਗ ਅੰਕਾਂ ਦੀ ਵਰਤੋਂ ਕਰਕੇ ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ ਲਿਖੋ ਜਿਸ ਦੇ ਦਹਾਈ ਸਥਾਨ ਤੇ ਨੌਂ ਹੋਵੇ। ਤਾਂ ਬੇਟਾ ਦਹਾਈ ਸਥਾਨ ਤੇ ਨੌਂ ਹੋਵੇ ਤਾਂ ਇਹਦੇ ਲਈ ਕਿਹੜੇ-ਕਿਹੜੇ ਆਪਾਂ ਵੈਸੇ ਤਾਂ ਅੰਕ ਵਰਤਣੇ ਸੀ ਜ਼ੀਰੋ, ਇੱਕ, ਦੋ ਤੇ ਤਿੰਨ। ਹੁਣ ਬੇਟਾ ਇੱਕ ਅੰਕ ਉਹਨੇ ਆਪਣੇ ਕੋਲੋਂ ਹੀ ਦੇ ਦਿੱਤਾ ਤੇ ਆਪਾਂ ਤਿੰਨ ਦੀ ਜਗ੍ਹਾ ਤੇ ਬਦਲੀ ਕਰ ਲਾਂਗੇ ਨੌਂ। ਠੀਕ ਹੈ, ਦਹਾਈ ਸਥਾਨ ਤੇ ਨੌਂ ਮੰਗਦਾ ਪਿਆ ਉਹ। ਹੁਣ ਜ਼ੀਰੋ, ਇੱਕ, ਦੋ ਤੇ ਨਾਇਆ ਆਪਾਂ ਲਿਖਣਾ ਹੀ ਦਹਾਈ ਸਥਾਨ ਤੇ ਹੈ, ਤਾਂ ਆਪਾਂ ਬੇਟਾ ਇਹ ਕਿੱਥੇ, ਇਹ ਕਿਵੇਂ ਲਿਖਾਂਗੇ? ਇਕਾਈ, ਦਹਾਈ, ਸੈਂਕੜਾ, ਹਜ਼ਾਰ। ਠੀਕ ਹੈ, ਦਹਾਈ ਸਥਾਨ ਤੇ ਤਾਂ ਆਪਾਂ ਨਾਇਆ ਲਿਖਣਾ ਹੀ ਲਿਖਣਾ ਹੈ। ਠੀਕ ਹੈ, ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਜਦੋਂ ਆਪਾਂ ਸੰਖਿਆ ਛੋਟੀ ਤੋਂ ਛੋਟੀ ਲਿਖਣੀ ਹੁੰਦੀ ਹੈ ਤੇ ਇਧਰਲੇ ਪਾਸੇ ਸਭ ਤੋਂ ਛੋਟਾ ਅੰਕ ਵੱਡੇ ਸਥਾਨ ਤੇ ਲੈ ਕੇ ਜਾਂਦੇ ਆ, ਪਰ ਆਪਾਂ ਜ਼ੀਰੋ ਲਿਜਾ ਨਹੀਂ ਸਕਦੇ, ਫਿਰ ਇਹ ਸੰਖਿਆ ਤਿੰਨ ਅੰਕੀ ਰਹਿ ਜੂਗੀ। ਏਕਾ ਲੈ ਕੇ ਜਾਵਾਂਗੇ, ਏਕੇ ਤੋਂ ਬਾਅਦ ਦੇ ਵਿੱਚ ਜ਼ੀਰੋ। ਠੀਕ ਹੈ, ਦਹਾਈ ਸਥਾਨ ਤੇ ਨੌਂ ਆ ਹੀ ਗਿਆ ਤੇ ਇੱਕ ਹੀ ਅੱਖਰ ਬਚਿਆ ਸਾਡੇ ਕੋਲੇ ਦੂਆ, ਤਾਂ ਇਹ ਬਣ ਗਿਆ ਇੱਕ ਹਜ਼ਾਰ ਬਾਨਵੇਂ। ਇਹ ਸਭ ਤੋਂ ਛੋਟੀ ਸੰਖਿਆ ਹੈਗੀ ਹੈ। ਤਾਂ ਬੇਟਾ ਆ ਬੀ ਆਲਟਰਨੇਟਿਵ ਹੈ ਜਿਹੜਾ ਸਾਡਾ ਰਾਈਟ ਆਨਸਰ ਹੈਗਾ, ਬੀ ਆਲਟਰਨੇਟਿਵ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਅਗਲਾ। ਬੇਟਾ ਹੁਣ ਆਪਾਂ ਪਹੁੰਚ ਗਏ ਕੁਐਸਚਨ ਨੰਬਰ ਦੋ ਦੇ ਉੱਤੇ। ਪੰਜ, ਇੱਕ ਤੇ ਛੇ ਅੰਕਾਂ ਦੀ ਵਰਤੋਂ ਕਰਕੇ ਪੰਜ ਅੰਕੀ ਛੋਟੀ ਤੋਂ ਛੋਟੀ ਸੰਖਿਆ ਲਿਖੋ ਜਿਸ ਵਿੱਚ ਕਿਸੇ ਦੇ ਅੰਕਾਂ ਦਾ ਕਿਸੇ ਦੋ ਅੰਕਾਂ ਦਾ ਇੱਕ ਤੋਂ ਵੱਧ ਵਾਰ ਵਰਤੋਂ ਕੀਤੀ ਹੋਵੇ। ਠੀਕ ਆ, ਆਹ ਸੰਖਿਆ ਅੰਕ ਦਿੱਤੇ, ਇਹਨਾਂ ਦੀ ਵਰਤੋਂ ਕਰਕੇ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੈ। ਜਦੋਂ ਬੇਟਾ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਹੋਵੇ ਤਾਂ ਉਦੋਂ ਅਸੀਂ ਕੀ ਕਰਦੇ ਹਾਂ, ਵੱਡੇ ਤੋਂ ਵੱਡੇ ਅੰਕ ਇੱਧਰਲੇ ਪਾਸੇ ਨੂੰ ਰੱਖ ਲੈਂਦੇ ਹਾਂ, ਛੋਟੇ ਤੋਂ ਛੋਟੇ ਅੰਕ ਇੱਧਰਲੇ ਪਾਸੇ ਨੂੰ ਲੈ ਕੇ ਆਉਂਦੇ ਹਾਂ। ਤਾਂ ਸਭ ਤੋਂ ਛੋਟਾ ਅੰਕ ਕਿਹੜਾ ਹੈਗਾ ਬੇਟਾ? ਏਕਾ। ਏਕੇ ਨੂੰ ਅਸੀਂ ਰਿਪੀਟ ਕਰ ਲੈਂਦੇ ਹਾਂ। ਠੀਕ ਹੈ, ਵੱਡੇ ਅੰਕਾਂ ਤੇ ਆ ਗਿਆ ਨਾ, ਸੰਖਿਆ ਛੋਟੀ ਹੁੰਦੀ ਜਾਊਗੀ। ਉਦੋਂ ਬਾਅਦ ਦੇ ਵਿੱਚ ਬੇਟਾ ਏਕੇ ਤੋਂ ਬਾਅਦ ਚ ਕਿਹੜਾ ਅੰਕ ਆਉਂਦਾ ਪਿਆ? ਪੰਜ ਆ। ਤਾਂ ਪੰਜੇ ਨੂੰ ਵੀ ਅਸੀਂ, ਕਿਉਂਕਿ ਦੋ ਅੰਕਾਂ ਨੂੰ ਵਾਰ-ਵਾਰ ਰਿਪੀਟ ਕਰਨਾ, ਉਦੋਂ ਬਾਅਦ ਛੀਕਾ ਆ ਗਿਆ। ਇਹ ਸਭ ਤੋਂ ਛੋ ਵੱਡੇ ਛੋਟੇ ਸਥਾਨ ਤੇ ਸਭ ਤੋਂ ਵੱਡਾ ਅੰਕ ਅਸੀਂ ਲਿਖ ਦਿੰਦੇ ਹਾਂ। ਇਹ ਬਣ ਗਈ ਗਿਆਰਾਂ ਹਜ਼ਾਰ ਪੰਜ ਸੌ ਛਪੰਜਾ। ਤਾਂ ਬੇਟਾ ਆਹ ਦੇਖੋ, ਦੋ ਗਿਆਰਾਂ ਹਜ਼ਾਰ ਪੰਜ ਸੌ ਛਪੰਜਾ ਕਿੱਥੇ ਦਿੰਦਾ ਪਿਆ? ਸੀ ਆਲਟਰਨੇਟਿਵ ਹੈ ਜਿਹੜਾ ਗਿਆਰਾਂ ਹਜ਼ਾਰ ਪੰਜ ਸੌ ਛਪੰਜਾ ਦਿੰਦਾ ਪਿਆ, ਇਹਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ, ਇਹ ਦੋ ਹਜ਼ਾਰ ਸੋਲਾਂ ਚ ਆਇਆ ਹੈ। ਸਭ ਤੋਂ ਛੋਟੀ ਸੰਖਿਆ ਦੱਸੋ ਬੇਟਾ। ਇਹ ਤਾਂ ਬਹੁਤ ਸੌਖਾ ਸਵਾਲ ਹੈਗਾ। ਸੱਤ ਹਜ਼ਾਰ ਚਾਰ ਸੌ ਤੇਰਾਂ, ਸੱਤ ਹਜ਼ਾਰ ਨੌ ਸੌ ਪਚਾਸੀ, ਸੱਤ ਹਜ਼ਾਰ ਇੱਕ ਸੌ ਤੀਹ, ਸੱਤ ਹਜ਼ਾਰ ਪੰਜ ਸੌ ਪੰਤਾਲੀ। ਤਾਂ ਸੱਤ ਹਜ਼ਾਰ ਇੱਕ ਸੌ ਤੀਹ ਸਭ ਤੋਂ ਛੋਟੀ ਸੰਖਿਆ ਹੈਗੀ ਆ ਇਹਨਾਂ ਦੇ ਵਿੱਚੋਂ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਨੰਬਰ ਚਾਰ ਦੇ ਉੱਤੇ। ਸਵਾਲ ਨੰਬਰ ਚਾਰ ਦੇ ਵਿੱਚ ਬੇਟਾ ਉਹ ਕੀ ਕਹਿੰਦਾ? ਰਕਮ ਦਿੱਤੀ ਹੈ ਨੌ ਹਜ਼ਾਰ ਛੇ ਸੌ ਅੱਸੀ ਗੁਣਾ ਦਸ ਗੁਣਾ ਚੌਦਾਂ ਗੁਣਾ ਜ਼ੀਰੋ ਗੁਣਾ ਅੱਠ। ਜੇਕਰ ਬੇਟਾ ਗੁਣਾ ਦੇ ਵਿੱਚ ਇੱਕ ਜ਼ੀਰੋ ਆ ਗਈ ਤਾਂ ਉਹਨੇ ਸਾਰੀ ਰਕਮ ਨੂੰ ਜ਼ੀਰੋ ਕਰ ਦੇਣਾ, ਇਹ ਚੇਤੇ ਰੱਖਣਾ ਹੈ, ਠੀਕ ਹੈ। ਜਮ੍ਹਾਂ ਦੇ ਵਿੱਚ ਨਹੀਂ ਹੁੰਦਾ, ਗੁਣਾ ਦੇ ਵਿੱਚ ਇਹ ਸਾਰੀ ਰਕਮ ਨੂੰ ਜ਼ੀਰੋ ਕਰ ਦਿੰਦੀ ਹੈ। ਇਸ ਕਰਕੇ ਇਹਦਾ ਡੀ ਵਨ ਆਨਸਰ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਡੀ ਨੂੰ ਬੇਟਾ, ਠੀਕ ਹੈ। ਅੱਗੇ ਆ ਗਿਆ ਸਵਾਲ ਨੰਬਰ ਪੰਜ, ਛੇ ਅੰਕਾਂ ਦੀ ਛੋਟੀ ਤੋਂ ਛੋਟੀ ਅਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਹੈ। ਛੇ ਅੰਕਾਂ ਦੀ ਛੋਟੀ ਤੋਂ ਛੋਟੀ, ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੋਊਗੀ ਬੇਟਾ? ਇੱਕ ਇਹਦੇ ਨਾਲ ਕਿੰਨੀਆਂ ਬਿੰਦੀਆਂ? ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ ਅੰਕੀ ਹੋ ਗਈ ਛੋਟੀ ਤੋਂ ਛੋਟੀ ਸੰਖਿਆ। ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਚਾਰ ਨਾਏ, ਇੱਕ, ਦੋ, ਤਿੰਨ, ਚਾਰ। ਇਹਦੇ ਵਿੱਚ ਬੇਟਾ ਧਿਆਨ ਰੱਖਣਾ, ਇਕਾਈ ਸਥਾਨ ਥੱਲੇ ਇਕਾਈ ਸਥਾਨ ਹੀ ਰੱਖਣਾ। ਦਸਾਂ ਚੋਂ ਨੌ ਗਏ ਇੱਕ, ਇਹਨੇ ਹਾਸਲ ਇੱਧਰੋਂ ਲਿਆ ਸੀ, ਨੌਆਂ ਚੋਂ ਨੌ ਗਏ ਜ਼ੀਰੋ, ਨੌਆਂ ਚੋਂ ਨੌ ਗਏ ਜ਼ੀਰੋ, ਨੌਆਂ ਚੋਂ ਨੌ ਗਏ ਜ਼ੀਰੋ, ਨੌ ਦੇ ਨੌ, ਤਾਂ ਇਹ ਬਣ ਗਿਆ ਬੇਟਾ ਨੱਬੇ ਹਜ਼ਾਰ ਇੱਕ। ਤਿੰਨਾਂ ਤੋਂ ਬਾਅਦ ਕੌਮਾ ਲਾ ਕੇ ਆਪਾਂ ਰਕਮ ਆਸਾਨੀ ਨਾਲ ਪੜ੍ਹ ਦਿੰਦੇ ਹਾਂ। ਤਾਂ ਨੱਬੇ ਹਜ਼ਾਰ ਇੱਕ ਆ ਏ ਵਨ ਹੀ ਇਹਦਾ ਰਾਈਟ ਆਨਸਰ ਹੈਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਏ ਬੇਟਾ ਇਹਦੇ ਸਵਾਲ ਨੰਬਰ ਛੇ ਦੇ ਉੱਤੇ। ਕਹਿੰਦਾ ਛਪੰਜਾ ਅਤੇ ਚੁਰਾਸੀ ਦੇ ਲਈ ਕਿਹੜੀ ਗੱਲ ਸੱਚ ਹੈ? ਛਪੰਜਾ ਤੇ ਚੁਰਾਸੀ ਦੋਵੇਂ ਅਭਾਜ ਸੰਖਿਆਵਾਂ ਨਹੀਂ ਬੇਟਾ, ਅਭਾਜ ਸੰਖਿਆਵਾਂ ਤਾਂ ਨਹੀਂ ਹੈਗੀਆਂ, ਕਿਉਂਕਿ ਇਹ ਦੋ ਤੇ ਵੰਡੀ ਜਾਊਗੀ ਤੇ ਹੈ ਨਾ, ਹੋਰ ਵੀ ਕਈ ਪਹਾੜਿਆਂ ਤੇ ਵੰਡੀ, ਅਠਾਈ ਤੇ ਵੀ ਵੰਡੀ ਜਾਂਦੀ, ਚੁਰਾਸੀ ਵੀ ਵੰਡੇ ਜਾਂਦੇ। ਦੋਵੇਂ ਸਹਿ ਅਭਾਜ ਸੰਖਿਆਵਾਂ ਹਨ? ਨਹੀਂ ਬੇਟਾ, ਸਹਿ ਅਭਾਜ ਸੰਖਿਆਵਾਂ ਉਹ ਹੁੰਦੀਆਂ ਜਿਨ੍ਹਾਂ ਦਾ ਕੇਵਲ ਅਤੇ ਕੇਵਲ ਇੱਕ ਗੁਣਨਖੰਡ ਸਾਂਝਾ ਹੁੰਦਾ ਆ, ਪਰ ਇਹਦੇ ਵਿੱਚ ਬੇਟਾ ਦੂਆ ਵੀ ਸਾਂਝਾ ਬਣਦਾ ਪਿਆ, ਇੱਕ ਤਾਂ ਹੁੰਦਾ ਹੀ ਆ ਸਾਰਿਆਂ ਦਾ, ਹੈ ਨਾ। ਦੋ ਤੇ ਛਪੰਜਾ ਵੀ ਵੰਡੀ ਜਾਂਦੀ, ਚੁਰਾਸੀ ਵੀ ਵੰਡੇ ਜਾਂਦੇ, ਚਾਰ ਤੇ ਵੀ ਇਹ ਮੇਰਾ ਖਿਆਲ ਆ ਵੰਡੇ ਜਾਊਗੀ, ਠੀਕ ਹੈ। ਤਾਂ ਇਸ ਕਰਕੇ ਜਿਹੜਾ ਹੈਗਾ ਇਹ ਸਹਿ ਅਭਾਜ ਤਾਂ ਹੈ ਨਹੀਂ। ਉਦੋਂ ਬਾਅਦ ਦੇ ਵਿੱਚ ਦੋਵੇਂ ਚੌਦਾਂ ਦੇ ਗੁਣਜ ਹਨ, ਆਹ ਗੱਲ ਠੀਕ ਹੈ ਬੇਟਾ। ਚੌਦਾਂ ਦੇ ਪਹਾੜੇ ਤੇ ਛਪੰਜਾ ਆਉਂਦਾ, ਚੌਦਾਂ ਚੌਕ ਛਪੰਜਾ, ਚੌਦਾਂ ਛੀਕ ਚੁਰਾਸੀ, ਤਾਂ ਇਹ ਠੀਕ ਆ, ਦੋਵੇਂ ਚੌਦਾਂ ਦੇ ਗੁਣਜ ਹਨ। ਡੀ ਵਨ ਕਹਿੰਦਾ ਦੋਵੇਂ ਟਾਂਕ ਸੰਖਿਆਵਾਂ, ਇਹ ਵੀ ਗਲਤ ਆ, ਟਾਂਕ ਤਾਂ ਹੈ ਹੀ ਨਹੀਂ। ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾ ਦੇਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ। ਕਹਿੰਦਾ ਸੱਤ ਜੋ ਦੋ ਚਾਰ ਅੱਠ ਤੇ ਜ਼ੀਰੋ ਅੰਕਾਂ ਤੋਂ ਬਣਨ ਵਾਲੀ ਵੱਡੀ ਤੋਂ ਵੱਡੀ ਪੰਜ ਅੰਕੀ ਸੰਖਿਆ ਹੈ। ਤਾਂ ਵੱਡੀ ਤੋਂ ਵੱਡੀ ਪੰਜ ਅੰਕੀ ਸੰਖਿਆ ਬੇਟਾ ਤੁਹਾਨੂੰ ਦੱਸਿਆ ਸੀ, ਜਦੋਂ ਇਹ ਸੰਖਿਆ ਬਣਾਉਣੀ ਆ ਤਾਂ ਵੱਡੀ ਸੰਖਿਆ ਸਭ ਤੋਂ ਵੱਡਾ ਅੰਕ ਵੱਡੇ ਸਥਾਨ ਤੇ ਲਿਖ ਦੇਣਾ। ਆ ਅੱਠ ਸਭ ਤੋਂ ਵੱਡਾ ਨਾ, ਅੱਠ ਆ ਸਭ ਤੋਂ ਖੱਬੇ ਹੱਥ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਸੱਤ, ਫਿਰ ਉਦੋਂ ਬਾਅਦ ਦੇ ਵਿੱਚ ਕਿਹੜੀ ਅੰਕ ਹੈਗੀ ਆ ਸੰਖਿਆ? ਸੱਤ ਤੋਂ ਬਾਅਦ ਦੇ ਵਿੱਚ ਚਾਰ, ਫਿਰ ਬੇਟਾ ਇਦੂ ਛੋਟੀ ਦੋ ਤੇ ਫਿਰ ਉਦੋਂ ਛੋਟੀ ਜ਼ੀਰੋ। ਮਤਲਬ ਬੇਟਾ ਇਕਾਈ ਸਥਾਨ ਤੇ ਛੋਟੇ ਤੋਂ ਛੋਟਾ ਅੰਕ ਲਿਆਣਾ ਤਾਂ ਸੰਖਿਆ ਵੱਡੀ ਤੋਂ ਵੱਡੀ ਬਣ ਜੂਗੀ। ਇਹ ਬਣ ਗਿਆ ਸਤਾਸੀ ਹਜ਼ਾਰ ਚਾਰ ਸੌ ਵੀਹ। ਇਹ ਆਪਾਂ ਦੇਖਦੇ ਹਾਂ ਬੇਟਾ ਸਤਾਸੀ ਹਜ਼ਾਰ ਚਾਰ ਸੌ ਵੀਹ ਆ ਸੀ ਵਨ ਤੇ ਸਤਾਸੀ ਹਜ਼ਾਰ ਚਾਰ ਸੌ ਵੀਹ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਕਹਿੰਦਾ ਗਿਆਰਾਂ ਤੇ ਇੱਕੀ ਦੇ ਲਈ ਕਿਹੜੀ ਗੱਲ ਸੱਚ ਹੈ? ਦੋਵੇਂ ਭਾਜ ਸੰਖਿਆਵਾਂ ਹਨ। ਹਾਂ ਬੇਟਾ, ਭਾਜ ਸੰਖਿਆਵਾਂ ਤਾਂ ਨਹੀਂ ਹੈਗੀਆਂ, ਗਿਆਰਾਂ ਅਭਾਜ ਸੰਖਿਆ ਹੈਗੀ, ਗਿਆਰਾਂ ਕਿਸੇ ਪਹਾੜੇ ਤੇ ਨਹੀਂ ਵੰਡੀ ਜਾਂਦੀ ਇੱਕ ਤੇ ਆਪਣੇ ਆਪ ਤੋਂ ਇਲਾਵਾ, ਠੀਕ ਆ। ਅੱਗੇ ਤੇ ਇੱਕੀ ਵੰਡੀ ਜਾਂਦੀ ਪਰ ਗਿਆਰਾਂ ਨਹੀਂ ਵੰਡੀ। ਦੋਵੇਂ ਜਿਸਤ ਸੰਖਿਆਵਾਂ ਹਨ? ਨਹੀਂ, ਇਹ ਤਾਂ ਟਾਂਕ ਸੰਖਿਆਵਾਂ ਹੈਗੀਆਂ ਗਿਆਰਾਂ ਤੇ ਇੱਕੀ। ਦੋਵੇਂ ਸਹਿ ਅਭਾਜ ਸੰਖਿਆਵਾਂ ਹਨ। ਹਾਂ ਹਾਂ ਬੇਟਾ, ਸਹਿ ਅਭਾਜ ਸੰਖਿਆਵਾਂ ਤਾਂ ਗਿਆਰਾਂ ਦੇ ਗੁਣਨਖੰਡ ਕਿਹੜੇ ਕਿਹੜੇ ਬਣਦੇ ਪਏ ਆ? ਗਿਆਰਾਂ ਦੇ ਗੁਣਨਖੰਡ ਜਿਹੜੇ ਬਣਦੇ ਆ ਉਹ ਕਿਹੜੇ ਬਣਦੇ ਪਏ ਆ? ਗਿਆਰਾਂ ਦੇ ਗੁਣਨਖੰਡ ਬਣਨਗੇ ਇੱਕ ਗੁਣਾ ਗਿਆਰਾਂ ਤੇ ਇੱਕੀ ਦੇ ਬਣਨਗੇ ਤਿੰਨ ਗੁਣਾ ਸੱਤ ਗੁਣਾ ਇੱਕ। ਤਾਂ ਬੇਟਾ ਇਹਨਾਂ ਦੇ ਵਿੱਚ ਕੇਵਲ ਅਤੇ ਕੇਵਲ ਜਿਨ੍ਹਾਂ ਦੇ ਇੱਕ ਗੁਣਨਖੰਡ ਸਾਂਝਾ ਹੋਵੇ ਉਹਨੂੰ ਸਹਿ ਅਭਾਜ ਸੰਖਿਆਵਾਂ ਕਹਿੰਦੇ ਆ। ਇਹ ਚੇਤੇ ਰੱਖਣਾ ਤੁਸੀਂ, ਜ਼ਰੂਰੀ ਨਹੀਂ ਸਹਿ ਅਭਾਜ ਸੰਖਿਆਵਾਂ 'ਚ ਦੋਵੇਂ ਸੰਖਿਆਵਾਂ ਅਭਾਜ ਹੋਣ, ਇੱਕ ਭਾਜ ਇੱਕ ਅਭਾਜ ਵੀ ਹੋ ਸਕਦੀ, ਪਰ ਅਸੀਂ ਗੁਣਨਖੰਡ ਦੇਖਣੇ ਆ, ਉਹਨਾਂ 'ਚੋਂ ਕੇਵਲ ਅਤੇ ਕੇਵਲ ਇੱਕ ਗੁਣਨਖੰਡ ਸਾਂਝਾ ਹੁੰਦਾ, ਇਸ ਕਰਕੇ ਇਹ ਦੋਵੇਂ ਸਹਿ ਅਭਾਜ ਸੰਖਿਆਵਾਂ ਹਨ। ਠੀਕ ਹੈ ਬੇਟਾ, ਤਾਂ ਇਹਦਾ ਬਣ ਗਿਆ ਸਹਿ ਅਭਾਜ ਸੰਖਿਆਵਾਂ। ਕਿਹੜਾ ਉੱਤਰ ਆਊਗਾ ਬੇਟਾ ਇਹਦਾ? ਸੀ ਵਨ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਕਹਿੰਦਾ ਸੱਤ ਅਲੱਗ-ਅਲੱਗ ਅੰਕਾਂ ਤੋਂ ਬਣੀ ਛੋਟੀ ਤੋਂ ਛੋਟੀ ਸੰਖਿਆ ਅਤੇ ਛੇ ਅਲੱਗ-ਅਲੱਗ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਹੈ। ਤਾਂ ਇਹ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਅੱਠ। ਇਹ ਵੀਡੀਓ ਦੇਖ ਕੇ ਤੁਸੀਂ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।